ਮਾਲ ਖਿੜੇ ਤੋਂ ਵੀ ਮਨਦੀਪ ਕੌਰ ਹਾਂਜੀ ਭੈਣ ਜੀ ਇੱਕ ਪੰਜ ਉਸ ਵਰਤ ਤੇ ਤੁਸੀਂ ਪੰਜ ਉਸ ਵਰਤਨ ਤੋਂ ਬਾਅਦ ਲਾ ਤੁਹਾਨੂੰ ਕੀ ਕੀ ਪ੍ਰੋਬਲਮਾਂ ਆ ਗਈਆਂ ਸੀਗੀਆਂ ਬਹੁਤ ਜ਼ਿਆਦਾ ਸੀ ਮੇਰੇ ਹੱਥ ਦਰਦ ਕਰਦੀ ਸੀ ਕਮਰ ਦਰਦ ਕਰਦੀ ਸੀ ਠੀਕ ਹੈ ਜੀ ਟਾਈਫਾਈਡ ਵਗੈਰਾ ਵੀ ਮੈਨੂੰ ਮਿੰਨ ਦੋ ਮਹੀਨੇ ਤੋ ਹੀ ਹੋ ਜਾਂਦਾ ਸੀ ਠੀਕ ਹੈ ਨਾ ਆਉਣ ਵਾਲੇ ਚ ਮੈਂ ਕੱਲੀ ਨਾ ਆ ਨਹੀਂ ਸਕਦੀ ਸੀ ਘਬਰਾਟ ਦੀ ਪ੍ਰੋਬਲਮ ਘਬਰਾਟ ਬਹੁਤ ਜ਼ਿਆਦਾ ਹੁੰਦੀ ਸੀ ਤੁਹਾਨੂੰ ਕੁਝ ਹੁੰਦਾ ਸੀਗਾ ਠੀਕ ਹੈ ਇੱਕ ਡਿਸਕ ਦੀ ਪ੍ਰੋਬਲਮ ਸੀ ਤੁਹਾਨੂੰ ਜਿਹੜੀ ਡਿਸਕ ਦੀ ਵੀ ਸੀ ਜਿਹੜੀ ਕੱਤ ਦੀ ਪ੍ਰੋਬਲਮ ਸੀ ਉਹਦੇ ਵਾਸਤੇ ਤੁਸੀਂ ਕਹਿੰਦੇ ਸੀ ਸੂਈਆਂ-ਸੂਈਆਂ ਲਾਏ ਉਹ ਕੀ ਟ੍ਰੀਟਮੈਂਟ ਨੀਡਲ ਵਾਲਾ ਸੀਗਾ ਲੱਤ ਚ ਸੂਈਆਂ ਲਾ ਲਾ ਕੇ ਵੀ ਚੈੱਕ ਕਰਦੇ ਸੀ ਵੀ ਕਿਹੜੀ ਨਾਲ ਬਲੋਕਿੰਗ ਹੈ ਠੀਕ ਹੈ ਦਿੱਲੀ ਦਾ ਉਹਦਾ 500 ਰੁਪਇਆ ਦੇ ਕੇ ਆਉਂਦੇ ਸੀ ਅਸੀਂ ਅੱਛਾ ਦਿੱਲੀ ਤੇ 500 ਰੁਪਇਆ ਦਿੰਦੇ ਸੀ ਉਹਦੇ ਚ ਲਗਾਤਾਰ 6 ਦਿਨ ਗਏ ਆ ਮਤਲਬ ਲੇਜ਼ਰ ਦਾ 1000 ਰੁਪਇਆ ਲੇਜ਼ਰ ਵੀ ਕਰਦੇ ਸੀ ਮੰਗਰੋ ਅੱਛਾ ਲੇਜ਼ਰ ਵੀ ਕਰਵਾਉਂਦੇ ਸੀ ਮਣਕਿਆਂ ਦੇ ਢੂਂਦੇ ਮਣਕਿਆਂ ਦਾ ਵੀ ਗੈਪ ਹੈਗਾ ਗੈਪ ਕਾਰਨ ਦਰਦ ਕਰਦੀ ਠੀਕ ਹੈ ਠੀਕ ਹੈ ਮਣਕਿਆਂ ਸਗਾਪ ਹੈ ਠੀਕ ਹੈ ਤੇ ਬਠਿੰਡੇ ਉਹ ਦਵਾਈ ਲੈ ਕੇ ਆਉਂਦੀ ਸਰਸੇ ਤਾਂ ਅਸੀਂ ਪਤ 15 ਦਿਨਾਂ ਵਾਂਗੂ ਲਗਾਤਾਰ ਜਾਂਦੇ ਰਹੇ ਆ। ਕੋਈ ਤਾਂ 2500 ਰੁਪਇਆ 3000 ਰੁਪਇਆ ਲਾ ਕੀ ਆਉਂਦੇ। ਇਹ ਕਿੰਨੇ ਟਾਈਮ ਤੋਂ ਭੈਣ ਜੀ ਤੁਸੀਂ ਇਸ ਤਰ੍ਹਾਂ ਜਨ ਕਿ ਡਾਕਟਰਾਂ ਕੋਲ ਜਾ ਰਹੇ ਸੀ ਜਾਂ ਆਪਣਾ ਟ੍ਰੀਟਮੈਂਟ ਕਰਵਾ ਰਹੇ ਸੀ? ਸਾਲ ਡੇਢ ਸਾਲ ਵਾਂਗੂ ਤੁਰੇ ਫਿਰਦੇ ਰਹੇ ਸੀ। ਠੀਕ ਆ। ਤੁਹਾਡੀ ਕੰਡੀਸ਼ਨ ਕਿੱਦਾਂ ਸੀ ਕੰਮਕਾਰ ਕਰਨ ਦੀ ਜਾਂ ਕਿੱਦਾਂ? ਕੰਮਕਾਰ ਹੁੰਦੇ ਨਹੀਂ ਬੈੱਡ ਰੈਸਟ ਹੀ ਸੀ। ਕਿੰਨੇ ਟਾਈਮ ਤੁਸੀਂ ਬੈੱਡ ਦੇ ਉੱਤੇ ਰਹੋਗੇ? ਕਿੰਨਾ ਟਾਈਮ ਜੀ ਬਿਲਕੁਲ? 3-4 ਮਹੀਨੇ ਸੀ ਬੈੱਡ ਰੈਸਟ 'ਤੇ। 3-4 ਮਹੀਨੇ ਬੈੱਡ ਰੈਸਟ 'ਤੇ ਹੀ ਰਹੇ ਹੋ ਤੁਸੀਂ। ਪਹਿਲਾਂ ਤਾਂ ਥੋੜਾ ਥੋੜਾ ਸੀ ਕਮਕਾਰ ਦੀ ਸਥਿਤੀ ਬਿਲਕੁਲ ਖਤਮ ਹੋ ਗਈ ਸੀ ਜਿਵੇਂ ਤੁਸੀਂ ਕਈ ਮੈਂ ਤਾਂ ਰੋਈ ਜਾਂਦੀ ਸੀ ਵੀ ਮੇਰੇ ਬੱਚਿਆਂ ਦਾ ਕੀ ਹੋ ਲਊਗਾ ਮੌਲ ਲੱਗ ਜਾਂਦੀ ਸੀਗੀ ਠੀਕ ਹੈ ਠੀਕ ਹੈ ਯਾਨਕਿ ਇੰਨੀ ਸਥਿਤੀ ਤੁਹਾਨੂੰ ਕੰਮ ਮੇਰਾ ਹੁਣ ਕੌਣ ਕਰੇ ਲੱਗਦਾ ਸੀ ਵੀ ਤੁਹਾਨੂੰ ਕੋਈ ਐਦਾ ਕੋਈ ਰਿਜ਼ਲਟ ਮਿਲੂਗਾ ਨਹੀਂ ਲੱਗਦਾ ਹੀ ਨਹੀਂ ਸੀ ਕਿ ਮੈਂ ਕਦੇ ਡਾਕਟਰ ਤਾਂ ਆਪਰੇਸ਼ਨ ਹੀ ਕਹਿੰਦੇ ਸੀ ਆਪਰੇਸ਼ਨ ਤੋਂ ਮੈਂ ਡਰਦੀ ਸੀ ਠੀਕ ਹੈ ਕੁਦਰਤੀ ਰੱਬ ਨੇ ਮੇਰੀ ਕੁਦਰਤੀ ਸੁਣ ਲਈ ਹੈ ਤੁਹਾਡੀ ਠੀਕ ਹੈ ਜਿਵੇਂ ਤੁਸੀਂ ਆਪਣਾ ਬੋਡੀ ਸਰਵਸ ਵਰਤੇ ਆ 5 ਸੂਸ ਵਰਤੇ ਇਹਦੇ ਨਾਲ ਤੁਹਾਨੂੰ ਕੀ ਰਿਜ਼ਲਟ ਮਿਲਿਆ ਇਹਦੇ ਨਾਲ ਸਾਰੇ ਹੀ ਰਿਜ਼ਲਟ ਮਿਲਿਆ ਕੋਈ ਅੱਜ ਤੱਕ ਜਿੰਨੀਆਂ ਵੀ ਪ੍ਰੋਬਲਮਾਂ ਸੀ ਤੁਹਾਨੂੰ ਕੋਈ ਹੱਲ ਹੋਈਆਂ ਸਾਰੀਆਂ ਦਾ ਤੁਹਾਡਾ ਹੱਲ ਹੋ ਗਿਆ ਹੁਣ ਨੋਨ ਵਾਲੇ ਚ ਵੀ ਮਸਅਰਬੀ ਕੱਲੀ ਨਾਲ ਲਣੀ ਅੱਗੇ ਸਿਰ ਮੇ ਬਾਹਰ ਨਾਉਂਦੀ ਸੀ ਜਿਹੜੇ ਘਬਰਾਹਟ ਉਹ ਵੀ ਮੇਰੀ ਹਟ ਗਈ ਹੈ ਲੱਤ ਦਾ ਦਰਦ ਵੀ ਖਤਕ ਹੋਇਆ ਇਹ ਕਿੰਨਾ ਟਾਈਮ ਹੋ ਗਿਆ ਭੈ ਜੀ ਅੱਜ ਤੋਂ ਯੂਜ਼ ਕਰਿਆ ਨੂੰ ਇਹ ਸਾਨੂੰ ਪਿਛਲੀ ਗਰਮੀ ਅਚ 6 ਸਾਲ ਕਾ ਵਾਂਗੂ ਹੋ ਗਿਆ ਇੱਕ ਸਾਲ ਹੋ ਗਿਆ ਤੁਹਾਨੂੰ ਜੀ ਇੱਕ ਇਥੋ ਵਾਰਾ ਤਾਂ ਵੀ ਬਹੁਤ ਪਰਿਵਾਰ ਕਹਿੰਦੇ ਵੀ ਕਈ ਵਾਰ ਇੱਕ ਜਿੰਨਾ ਚਿਰ ਖਾਣੇ ਉਹ ਨਜ਼ਰ ਠੀਕ ਨਹੀਂ ਨਾ ਉਸ ਤੋਂ ਬਾਅਦ ਸਹੀ ਹੈ ਉਸ ਤੋਂ ਬਾਅਦ ਕੋਈ ਮੈਡੀਸਿਨ ਦੀ ਲੋੜ ਕੋਈ ਨਹੀਂ ਨਹੀਂ ਹੁਣ ਕੰਮ ਕਰਨ ਦੀ ਸਥਿਤੀ ਕਿਵੇਂ ਆ ਤੁਸੀਂ ਘਰ ਦਾ ਕੰਮ ਕਰਦਾ ਸਾਰਾ 8 10 ਤੱਕ ਪਾਸੇ ਸਾਮ ਰਹੀਆਂ ਠੀਕ ਸਾਰਾ ਘਰ ਦਾ ਕੰਮ ਵੀ ਕਰ ਲੈਂਦੇ ਹੋਰ ਵੀ ਅਫਸਰ ਦੀਆਂ ਤੁਸੀਂ ਕਹੋਗੇ ਕਿਲੇ ਦਾ ਤਾਂ ਸਾਡਾ ਬੇੜ ਹੈਗਾ ਠੀਕ ਕਿ ਹਰਾਨ ਮੰਨ ਜਿਹੜਾ ਮੈਂ ਕਮਰਿਆਂ ਤੋਂ ਲੱਗਦੀਆਂ ਤੇ ਗੇਟ ਤੱਕ ਬਹਿ ਕੇ ਸੰਭਰਦੀਆਂ ਠੀਕ ਹੈ ਜੀ ਠੀਕ ਹੁਣ ਜਨਕੀ ਕੰਮ ਕਰਨ ਚ ਕੋਈ ਦਿੱਕਤ ਨਹੀਂ ਦਿੱਕਤ ਨਹੀਂ ਸਾਰਾ ਘਰ ਦਾ ਕੰਮ ਕਰਦੀ ਕਿੰਨਾ ਕ ਫਰਕ ਪੈਗਾ ਭੈਣ ਜੀ ਤੁਹਾਡੀ ਪਹਿਲਾਂ ਵਾਲੀ ਜ਼ਿੰਦਗੀ ਤੇ ਹੁਣ ਵਾਲੀ ਜ਼ਿੰਦਗੀ 'ਚ ਬਹੁਤ ਫਰਕ ਆਇਆ ਕੀ ਕਹਿਣਾ ਚਾਹਣਾ ਪਰਿਵਾਰਾਂ ਨੂੰ ਜਿਹੜੇ ਅੱਜ ਸੋਚ ਰਹੇ ਹਨ ਉਹਨਾਂ ਵਾਸਤੇ ਪਤ ਕਹਿੰਦੇ ਆ ਵੀ ਬੀਜੀ ਨੂੰ ਕੋਈ ਵੀ